ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਵਿਆਖਿਆ ਕਰਾਂਗੇ। ਪਹਿਲੀ ਪੌੜੀ ਤੋਂ ਸ਼ੁਰੂ ਕਰਾਂਗੇ। ਹਰ ਰੋਜ਼ ਇੱਕ ਤੁਕ ਦੀ ਹਰ ਰੋਜ਼ ਵਿਆਖਿਆ ਕਰਾਂਗਾ ਔਰ ਇਹ ਸਹੀ ਵਿਆਖਿਆ ਹੋਏਗੀ, ਸਾਇੰਸ ਦੀ ਕਸਵੱਟੀ ਤੇ ਬਿਲਕੁਲ ਸਹੀ ਵਿਆਖਿਆ ਕੀਤੀ ਜਾਏਗੀ। ਸਾਧ ਸੰਗਤ ਜੀ, ਪਹਿਲਾਂ ਗੁਰੂ ਸਾਹਿਬ ਨੇ ਪਹਿਲੀ ਪੌੜੀ ਦੇ ਵਿੱਚ ਫਰਮਾਨ ਕੀਤਾ ਹੈ, ਸੋਚੇ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੇ ਚੁੱਪ ਨ ਹੋਵਈ ਜੇ ਲਾਏ ਲਹਾਂ ਲਿਵ ਤਾਰ, ਭੁੱਖਿਆਂ ਭੁੱਖ ਨ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੇ ਨਾਲ, ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅਸੀਂ ਇਹਦੀ ਵਿਆਖਿਆ ਕਰਾਂਗੇ ਹਰ ਰੋਜ਼ ਇੱਕ ਤੁਕ ਜਾਂ ਇੱਕ ਸਤਰ ਦੀ ਹਰ ਰੋਜ਼ ਅਸੀਂ ਵਿਆਖਿਆ ਕਰਾਂਗੇ। ਅੱਜ ਅਸੀਂ ਕਰਨਾ ਹੈ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਗੁਰੂ ਸਾਹਿਬ ਤੁਹਾਨੂੰ ਕਹਿ ਰਹੇ ਆ ਕਿ ਤੂੰ ਲੱਖ ਵਾਰੀ ਸੋਚ ਲਾ, ਤੇਰੇ ਸੋਚਣ ਨਾਲ ਕੁਛ ਨਹੀਂ ਹੋਣਾ। ਮਗਰ ਜਿਹੜੇ ਸਾਡੇ ਬੰਦ ਬੁੱਧੀ ਵਿਦਵਾਨ ਹੈ, ਇਹ ਸੋਚ ਨਾਲ ਜੋੜ ਦਿੰਦੇ ਆ। ਸੁਖਮਨੀ ਸਾਹਿਬ ਤੋਂ ਤੁਕ ਲੈ ਲਈ, ਆਸਾ ਦੀ ਵਾਰ ਤੋਂ ਤੁਕ ਲੈ ਗਈ, ਉੱਥੇ ਦਾ ਮਤਲਬ ਸੋਚ ਹੈਗਾ, ਅਸੀਂ ਇੱਥੇ ਵੀ ਸੋਚ ਬਣਾਤਾ, ਨਹਾਉਣ ਦੇ ਉੱਤੇ ਕਹਿਤਾ। ਮਤਲਬ ਗੁਰੂ ਸਾਹਿਬ ਨੇ ਗੁਰਬਾਣੀ ਸ਼ੁਰੂ ਕਰਦੇ ਸਾਰ ਹੀ ਕਿਹਾ, ਨਹਾਉਣਾ ਨਹੀਂ, ਖਬਰਦਾਰ ਨਹਾਤਾ ਤੇ ਨਹਾਉਣ ਦਾ ਕੋਈ ਫਾਇਦਾ ਨਹੀਂ। ਗਲਤ। ਅਗਰ ਗੁਰੂ ਸਾਹਿਬ ਨੇ ਤਿੰਨੋਂ ਤੁਕਾਂ ਦਾ ਮਤਲਬ ਇੱਕੋ ਹੀ ਸੀ ਤੇ ਫਿਰ ਤਿੰਨ ਕਿਉਂ ਲਿਖੀਆਂ? ਇੱਕੋ ਲਿਖ ਦੇਣੀ ਸੀ ਨਾ। ਇਹ ਅਸੀਂ ਵਿਚਾਰ ਕੀਤਾ ਨਹੀਂ। ਕਿਉਂ? ਕਿਉਂਕਿ ਗੁਰਬਾਣੀ ਕਹਿੰਦੀ ਆ, ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਅਸੀਂ ਸਾਡੇ ਕੋਲ ਇਹਦਾ ਪਰਉਪਕਾਰ ਹੈ ਹੀ ਨਹੀਂ, ਕਿਉਂਕਿ ਸਾਨੂੰ ਜੋ ਇਹ ਬੂਬਨੇ ਦੱਸਦੇ ਆ ਅਸੀਂ ਉਹਦੇ ਉੱਤੇ ਹੀ ਤੁਰ ਪੈਂਦੇ ਆ। ਹਾਲਾਂਕਿ ਇਹ ਕੁਛ ਵੀ ਕਹਿ ਲਓ, ਉਹ ਗੁਰੂ ਸਾਹਿਬ ਨੇ ਜੋ ਸੋਚਣ ਦੇ ਉੱਤੇ ਕਿਹਾ ਵਾ ਕਿ ਲੱਖ ਵਾਰੀ ਸੋਚ ਲਓ, ਕਿਉਂਕਿ ਪਹਿਲਾਂ ਸੋਚਦੇ ਹੁੰਦੇ ਸੀ ਕਿ ਲੱਖ ਵਾਰੀ ਸੋਚਿਆ ਕਿੱਦਾਂ ਸੋਚ ਸਕਦਾ ਬੰਦਾ, ਤੇ ਲੱਖ ਵਾਰੀ ਨਹਾ ਕਿੱਦਾਂ ਸਕਦਾ। ਫਿਰ ਗੁਰੂ ਸਾਹਿਬ ਨੇ ਜੋ ਵੀ ਗੱਲ ਕੀਤੀ ਹੈ ਉਹ ਸਾਇੰਸ ਦੀ ਕਸਵੱਟੀ ਤੇ ਬਿਲਕੁਲ ਸਹੀ ਉਤਰੀ ਹੈ। ਆਹ ਹੁਣ ਨਵਾਂ ਸ਼ੋਧ ਹੋਇਆ ਵਾ, ਉਹਦੇ ਮੁਤਾਬਿਕ ਸੱਤਰ ਹਜ਼ਾਰ ਤੱਕ ਅੱਸੀ ਹਜ਼ਾਰ ਅਸੀਂ ਹਰ ਰੋਜ਼ ਸਾਡੇ ਵਿਚਾਰ ਆਉਂਦੇ ਦਿਮਾਗ ਦੇ ਵਿੱਚ। ਇੱਕ ਨਵੀਂ ਖੋਜ ਹੋਈ ਹੈ, ਉਹਦੇ ਮੁਤਾਬਿਕ ਇੱਕ ਸੈਕਿੰਡ ਦੇ ਵਿੱਚ ਸੱਤ ਵਿਚਾਰ ਸਾਡੇ ਦਿਮਾਗ 'ਚ ਆਉਂਦੇ ਆ। ਸਾਡੇ ਕੋਲ ਚੌਵੀ ਘੰਟੇ ਹੁੰਦੇ ਆ। ਅਗਰ ਅਸੀਂ ਅੱਠ ਘੰਟੇ ਛੱਡ ਦਈਏ, ਸੋਲਾਂ ਘੰਟੇ ਵੀ ਜੋੜ ਲਈਏ, ਇਹ ਚਾਰ ਲੱਖ ਦੇ ਆਸ-ਪਾਸ ਬਣਦੇ ਆ।
ਇਹਦਾ ਮਤਲਬ ਹੈ ਗੁਰੂ ਸਾਹਿਬ ਨੇ ਜੋ ਜੋ ਵੀ ਗੁਰਬਾਣੀ ਦੇ ਵਿੱਚ ਲਿਖਿਆ ਵਾ, ਉਹਦੇ ਉੱਤੇ ਮੋਹਰ ਲਗਾਈ ਆ ਕਿ ਹੰਡਰਡ ਨਹੀਂ, ਇੱਕ ਕਰੋੜ ਪਰਸੈਂਟ ਸਹੀ ਹੈ ਔਰ ਸੱਚ ਹੈ। ਪਰ ਇਹਨਾਂ ਦਾ ਵਿਚਾਰ ਅੱਜ ਵੀ ਨਹੀਂ ਬਦਲੇਗਾ। ਕਿਉਂ? ਕਿਉਂਕਿ ਇਹਨਾਂ ਦੇ ਦਿਮਾਗ ਦੇ ਵਿੱਚ ਸੰਤੋਖ ਸਿੰਘ ਛਾਇਆ ਹੋਇਆ। ਇਹਨਾਂ ਦਾ ਗ੍ਰੰਥ ਹੈਗਾ ਸੂਰਜ ਪ੍ਰਕਾਸ਼। ਇਹ ਗੁਰੂ ਗ੍ਰੰਥ ਗ੍ਰੰਥ ਨਹੀਂ ਮੰਨਦੇ। ਅੱਛਾ, ਹੁਣ ਗੁਰੂ ਸਾਹਿਬ ਨੇ ਜਦ ਇਹ ਡਿਕਲੇਅਰ ਕੀਤਾ ਕਿ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ, ਹੁਣ ਮੈਂ ਸੋਚਣ ਦੇ 'ਚ ਲੱਗਾ ਹੋਇਆ, ਇਹੀ ਮੇਰੀ ਕੁਰਸੀ ਮੇਰੇ ਆਫਿਸ ਪਹੁੰਚ ਜਾਏ, ਇਹ ਮੇਰੀ ਕੁਰਸੀ ਅੰਮ੍ਰਿਤਸਰ ਪਹੁੰਚ ਜਾਏ, ਨਹੀਂ ਪਹੁੰਚ ਸਕਦੇ। ਜਾਂ ਮੈਂ ਇਹ ਸੋਚਦਾ ਪਿਆ ਵਾਂ ਕਿ ਮੈਂ ਬੈਠਾ ਬੈਠਾ ਹੀ ਉੱਥੇ ਮੈਂ ਫਲਾਣੀ ਜਗ੍ਹਾ ਪਹੁੰਚ ਜਾਵਾਂ, ਸੋਚ ਰਹੇ ਹਾਂ ਨਾ। ਤੇ ਗੁਰੂ ਸਾਹਿਬ ਨੇ ਕਿਹਾ ਸੋਚੇ ਸੋਚ ਨਾ ਹੋਵੇ, ਇਹ ਤੇਰੀ ਕੁਰਸੀ ਨੇ ਨਹੀਂ ਜਾਣਾ, ਤੈਨੂੰ ਜਾਣਾ ਪੈਣਾ ਆ। ਤੂੰ ਜਾਏਗਾ ਆਪਣੇ ਦਫ਼ਤਰ, ਪੈਦਲ ਚੱਲ ਕੇ ਜਾ, ਚਾਹੇ ਗੱਡੀ ਤੇ ਜਾ, ਜਿੱਦਾਂ ਮਰਜ਼ੀ ਜਾ, ਤੈਨੂੰ ਜਾਣਾ ਪੈਣਾ ਆ। ਆਪਣੇ ਆਪ ਇਹਨਾਂ ਨੇ ਨਹੀਂ ਜਾਣਾ, ਸੋਚਣ ਨਾਲ ਕੁਛ ਨਹੀਂ ਹੁੰਦਾ। ਤੇ ਗੁਰੂ ਸਾਹਿਬ ਦਾ ਕਹਿਣਾ ਇੱਕ ਲੱਖ ਪਰਸੈਂਟ ਸਹੀ ਆ ਕਿ ਸੋਚਣ ਨਾਲ ਕੁਛ ਨਹੀਂ ਹੁੰਦਾ। ਵੈਸੇ ਵੀ ਅਸੀਂ ਸਵੇਰੇ ਉੱਠ ਕੇ ਇਹ ਤਾਂ ਹੈ ਨਹੀਂ ਕਿ ਇਸ਼ਨਾਨ ਕਰਨ ਵੜ ਜਾਣਾ, ਨਹੀਂ, ਪਹਿਲਾਂ ਬਹਿੰਦੇ ਹਾਂ, ਹੱਥ ਦੇਖਦੇ ਹਾਂ, ਕਿਉਂ ਇਹ ਸਾਡਾ ਮੁਕੱਦਰ ਲਿਖਿਆ ਹੋਇਆ, ਇਹਨੂੰ ਦੇਖਦੇ ਹਾਂ, ਫਿਰ ਆਪਣੇ ਇਸ਼ਟ ਨੂੰ ਪ੍ਰਣਾਮ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਨਮਸਕਾਰ ਕਰਦੇ ਹਾਂ, ਫਿਰ ਆਪਣਾ ਫਰੈਸ਼ ਹੋ ਕੇ ਨਹਾ ਧੋ ਕੇ ਫਿਰ ਗੁਰੂ ਮੰਤਰ ਪੜ੍ਹਦੇ ਹਾਂ, ਬੀਜ ਮੰਤਰ ਪੜ੍ਹਦੇ ਹਾਂ। ਉਹ ਲੋਕ ਬੇਵਕੂਫ ਹੈਗੇ ਆ ਜਿਹੜੇ ਕਹਿੰਦੇ ਜੀ ਬਿਨਾਂ ਨਹਾਤੇ ਆਹ ਵਾਲਾ ਪਾਠ ਕਰ ਲਓ, ਬਿਨਾਂ ਨਹਾਤੇ ਆਹ ਕਰ ਲਓ। ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉਠ ਹਰ ਨਾਮ ਧਿਆਵੇ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਸਵੇਰੇ ਉੱਠ ਕੇ ਨਾਮ ਧਿਆਉਣ ਲੱਗ ਪਏ, ਬਾਅਦ 'ਚ ਨਹਾਵਾਂਗੇ, ਗਲਤ। ਗੁਰੂ ਸਾਹਿਬ ਨੇ ਕਿਹਾ ਜੋ ਗੁਰੂ ਦਾ ਸਿੱਖ ਹੈਗਾ ਉੱਠ ਕੇ ਹਰ ਨਾਮ ਧਿਆਉਣਾ ਉਹਨੇ, ਫਿਰ ਕਿੱਦਾਂ ਧਿਆਉਣਾ ਹੈ? ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੇ। ਹੁਣ ਇਹ ਅੰਮ੍ਰਿਤਸਰ ਨਹੀਂ, ਅੰਮ੍ਰਿਤ ਜੋ ਦਰਗਾਹ ਦਾ ਅੰਮ੍ਰਿਤ ਹੈਗਾ ਉਹਦੇ ਵਿੱਚ ਨਹਾਵੇ, ਉਹਨੂੰ ਉਹ ਫਲ ਮਿਲੇਗਾ ਜੋ ਅੰਮ੍ਰਿਤ ਵਿੱਚ ਨਹਾਉਣ ਦਾ ਫਲ ਮਿਲਦਾ, ਉਹਨੂੰ ਉਹ ਮਿਲੇਗਾ। ਇਹਦਾ ਮਤਲਬ ਇਹ ਹੈਗਾ। ਹੁਣ ਸਾਨੂੰ ਤੇ ਗੁੰਮਰਾਹ ਕੀਤਾ ਗਿਆ। ਮੈਂ ਆਪਣੇ ਐਕਸਪੀਰੀਅੰਸ ਨਾਲ ਇਹ ਸ਼ਰਤੀਆ ਕਹਿ ਸਕਦਾ ਕਿ ਅੱਜ ਦੇ ਵਕਤ ਦੇ ਵਿੱਚ, ਕਲਯੁਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਕੇ, ਗੁਰਬਾਣੀ ਨੂੰ ਵਿਚਾਰ ਕੇ, ਸਹੀ ਅਰਥ ਸਮਝ ਕੇ ਸੱਚਖੰਡ ਜਾਣ ਵਾਸਤੇ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਗੁਰੂ ਸਾਹਿਬ ਨੇ ਕਿਹਾ, ਸਾਨੂੰ ਨਹੀਂ ਪਤਾ ਸੱਚਖੰਡ ਹੈ ਕਿੱਥੇ, ਨਹੀਂ ਪਤਾ, ਨਾ ਅਸੀਂ ਦੇਖਿਆ। ਜਿਹਨੂੰ ਉੱਥੇ ਦਾ ਪਤਾ ਲੱਗ ਜਾਂਦਾ ਹੈ, ਉਹ ਬੋਲਣ ਜੋਗਾ ਨਹੀਂ ਰਹਿੰਦਾ। ਔਰ ਜੋ ਲੋਕ ਅੱਜ ਕੱਲ੍ਹ ਬੇਵਕੂਫ ਬਣਾ ਰਹੇ ਲੋਕਾਂ ਨੂੰ, ਰੋ ਰੋ ਕੇ ਰੱਬ ਨੇ ਮੈਨੂੰ ਗਲੇ ਲਗਾ ਲਿਆ, ਉਹ ਝੂਠ ਬੋਲਦੇ ਪਏ ਆ। ਜਿਹਨੂੰ ਅਗਰ ਕਿਣਕਾ ਵੀ ਮਿਲ ਜਾਂਦਾ ਨਾ ਰੱਬ ਦਾ, ਉਹ ਫਿਰ ਦੁਨੀਆ ਛੱਡ ਦਿੰਦਾ, ਫਿਰ ਉਹ ਉਹਨੂੰ ਉੱਥੇ ਹੀ ਮਜ਼ਾ ਆਉਂਦਾ। ਫਿਰ ਜਿਸ ਤਰ੍ਹਾਂ ਜਿਹਨੂੰ ਸ਼ਰਾਬ ਪੀਣ ਦੀ ਆਦਤ ਪੈ ਜਾਏ, ਉਹਨੂੰ ਸ਼ਰਾਬ ਚਾਹੀਦੀ ਚਾਹੀਦੀ ਹੈਗੀ ਆ, ਚਾਹੇ ਉਹਦੇ ਭਾਂਡੇ ਵਿਕ ਜਾਣ, ਉਹਦੀ ਔਰਤ ਵਿਕ ਜਾਏ, ਬੱਚੇ ਵਿਕ ਜਾਣ, ਉਹਨੂੰ ਚਿੱਟਾ ਚਾਹੀਦਾ ਤੇ ਚਾਹੀਦਾ ਹੈਗਾ। ਇਸ ਤਰ੍ਹਾਂ ਜਿਹਨੂੰ ਰੱਬ ਦੀ ਇੱਕ ਲਿਵ ਲੱਗ ਜਾਂਦੀ ਨਾ, ਕਿਣਕਾ ਵੀ ਲੱਗ ਜਾਂਦਾ ਹੈ, ਉਹਦੇ ਮੂੰਹ 'ਚ ਪੈ ਜਾਂਦਾ ਹੈ ਰੱਬ ਦੇ ਪ੍ਰਸ਼ਾਦ ਦਾ, ਜਾਂ ਉਹਦੇ ਦੀਦਾਰੇ ਇੱਕ ਸੈਕਿੰਡ ਵਾਸਤੇ ਵੀ ਹੋ ਜਾਂਦੇ ਆ, ਕੋਈ ਅਲੌਕਿਕ ਚੀਜ਼ ਦੇਖ ਲੈਂਦੇ ਆ, ਤੇ ਫਿਰ ਉਹ ਰੱਬ ਦਾ ਹੀ ਹੋ ਕੇ ਰਹਿ ਜਾਂਦਾ, ਫਿਰ ਦੁਨੀਆ ਦਾ ਨਹੀਂ ਰਹਿੰਦਾ। ਫਿਰ ਕਰੋੜ ਵਾਰੀ ਉਹਨੂੰ ਪੁੱਛ ਲਓ, ਉਹ ਨਹੀਂ ਬੋਲੇਗਾ, ਆਪਣੇ ਅੰਦਰਲੀ ਮੌਜ ਦੇ ਵਿੱਚ ਬੈਠਾ ਰਹੇਗਾ। ਸਾਨੂੰ ਇੱਕ ਕੰਮ ਕਰਨਾ ਹੈ ਕਿ ਬਿਨਾਂ ਸੋਚੇ ਸਮਝੇ ਅੰਮ੍ਰਿਤ ਛਕ ਲੈਣਾ, ਕੋਈ ਵਿਚਾਰ ਨਹੀਂ ਕਰਨੀ। ਤੇਰਾ ਭਾਣਾ ਮੀਠਾ ਲਾਗੇ, ਬਸ ਗੱਲ ਖਤਮ। ਹੁਣ ਤੁਸੀਂ ਕਿਸੇ ਦੇ ਘਰ ਜਾਂਦੇ ਹੋ, ਕੋਈ ਬੱਚਾ ਜਾਂ ਕੋਈ ਵੱਡਾ ਤੁਹਾਡੇ ਲਈ ਪਾਣੀ ਲੈ ਕੇ ਆਉਂਦਾ ਹੈ, ਤੁਸੀਂ ਕਹਿੰਦੇ ਹੋ ਸ਼ੁਕਰੀਆ ਬੇਟਾ, ਕਿੰਨਵੀਂ 'ਚ ਪੜ੍ਹਦੇ ਹੋ? ਅੰਕਲ ਜੀ ਮੈਂ ਫਲਾਣੀ ਪੜ੍ਹ, ਪਾਣੀ ਹੋਰ ਲਿਆਵਾਂ? ਨਹੀਂ ਬੇਟਾ, ਨਿਹਾਲ। ਔਰ ਅਗਰ ਕੋਈ ਪਾਣੀ ਲੈ ਕੇ ਆਵੇ ਔਰ ਤੁਸੀਂ ਪਾਣੀ ਪੀ ਕੇ ਗਲਾਸ ਰੱਖ ਦਿਓ, ਤੇ ਉਹ ਵੀ ਤੁਹਾਨੂੰ ਅੱਗੇ ਨਹੀਂ ਪੁੱਛੇਗਾ। ਇਸ ਤਰ੍ਹਾਂ ਹੀ ਰੱਬ ਦਾ ਬਿਹੇਵ ਹੈਗਾ। ਜੋ ਤੁਹਾਨੂੰ ਮਿਲਿਆ, ਅਗਰ ਉਹਦੇ ਵਿੱਚ ਸੰਤੁਸ਼ਟ ਹੋ ਕੇ ਕਹਿੰਦੇ ਨਾ ਤੇਰਾ ਭਾਣਾ ਮੀਠਾ ਲਾਗੇ, ਜੋ ਤੂੰ ਦਿੱਤਾ ਬਸ ਮੇਰੇ ਵਾਸਤੇ ਤੇ ਉਹੀ ਹਰ ਚੀਜ਼ ਹੈ, ਉਹੀ ਮਿਠਾਸ ਹੈ, ਉਹੀ ਕੜਵਾਹਟ ਹੈ, ਸਭ ਕੁਛ ਉਹੀ ਹੈ। ਤੇ ਰੱਬ ਕਹੇਗਾ ਹੋਰ ਲੈ ਲਾ, ਹੋਰ ਲੈ ਲਾ। ਤੁਸੀਂ ਕਹਿੰਦੇ thank you ਰੱਬ ਜੀ, ਹੋਰ ਲੈ ਲਾ। ਹੁਣ ਅਸੀਂ ਕੀ ਕਰਦੇ ਹਾਂ, ਸਾਨੂੰ ਕੁਛ ਵੀ ਚਾਹੀਦਾ ਅਸੀਂ ਯੂਨੀਵਰਸ ਕੋਲੋਂ ਮੰਗਦੇ। ਯੂਨੀਵਰਸ ਕਿਹਦਾ ਹੈਗਾ? ਰੱਬ ਦਾ। ਤੇ thank you ਕਿਹਨੂੰ ਕਹਿਣਾ ਹੈ? ਰੱਬ ਨੂੰ। ਕਦੀ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਕੇ thank you ਬੋਲਿਆ? ਪੰਜ ਬਾਣੀ ਦਾ ਪਾਠ ਕਰਕੇ ਰੱਬ ਨੂੰ ਸ਼ੁਕਰ ਕੀਤਾ, ਤੂੰ ਮੈਨੂੰ ਪੰਜ ਬਾਣੀਆਂ ਮੇਰੇ ਝੋਲੀ 'ਚ ਪਾਈਆਂ, ਮੈਂ ਸਵੇਰੇ ਤਿੰਨ ਵਜੇ ਉੱਠ ਗਿਆ, ਮੈਨੂੰ ਕਿੰਨਾ ਕੁਛ ਮਿਲ ਗਿਆ।
ਸਾਰੇ ਮੇਰੇ ਜਿਹੜੇ ਚੱਕਰਾਸ ਹੈਗੇ, ਉਹ ਬੈਲੈਂਸ ਹੋ ਗਏ। ਮੇਰੇ ਨੌ ਪਲੈਨਟ ਬੈਲੈਂਸ ਹੋ ਗਏ। ਮੈਂ ਇਸ਼ਨਾਨ ਕੀਤਾ, ਉਹਦਾ ਮੈਨੂੰ ਫਲ ਅਲੱਗ ਮਿਲ ਗਿਆ। ਆਕਸੀਜਨ ਮੈਨੂੰ ਬੱਤੀ ਪਰਸੈਂਟ ਮਿਲ ਗਈ। ਦਿਨੇ ਉਹ ਅਠਾਰਾਂ 'ਤੇ ਆ ਜਾਂਦੀ ਹੈ ਜਾਂ ਸੋਲਾਂ 'ਤੇ ਆ ਜਾਂਦੀ ਆ। ਫਿਰ ਸਵੇਰੇ ਕਫ ਦਾ ਟਾਈਮ ਹੁੰਦਾ ਆ, ਤੂੰ ਮੇਰੇ ਹੈਲਥ ਵਾਸਤੇ ਮੇਰੀ ਗੈਸ ਵਗੈਰਾ ਸਭ ਤੂੰ ਖਤਮ ਕਰਤੀ। ਅਸੀਂ ਕਦੇ ਸ਼ੁਕਰ ਕੀਤਾ? Thank you, thank you Waheguru, thank you Waheguru, thank you Waheguru ਕੀਤਾ ਕਦੀ? ਅਸੀਂ ਆਪਣੇ ਕਮਾਂਡੋ 'ਚ ਬੈਠੇ ਹੋਏ ਆ। ਅਗਰ ਜੇ ਡਾਕਟਰ ਕੋਲ ਜਾਂਦੇ ਹੋ, ਤੁਹਾਨੂੰ ਬੁਖਾਰ ਹੈਗਾ, ਦੋ ਗੋਲੀਆਂ ਦੇ ਦਿੰਦਾ ਹੈ, ਇੰਜੈਕਸ਼ਨ ਲਗਾਉਂਦਾ ਹੈ, ਬੁਖਾਰ ਉਤਰ ਗਿਆ, thank you doctor Sahib, doctor Sahib thank you, thank you, ਪੰਜਾਹ ਵਾਰੀ ਕਹਿੰਦੇ ਹੋ। ਉਹ ਜਿਹੜਾ ਤੁਹਾਨੂੰ ਸਭ ਕੁਝ ਦੇ ਰਿਹਾ, ਤੁਸੀਂ ਉਹਨੂੰ ਕਦੇ thank you ਨਹੀਂ ਕਹਿੰਦੇ। ਇਹ ਤਾਂ ਕਦੇ ਸੋਚਦੇ ਹੀ ਨਹੀਂ। ਤਾਂ ਹੀ ਦੇਖਿਆ ਗੁਰੂ ਸਾਹਿਬ ਨੇ, ਸੋਚੋ ਤੇ ਚੰਗਾ ਸੋਚੋ, ਨਹੀਂ ਤਾਂ ਸੋਚੇ ਸੋਚ ਨਾ ਹੋਵੇ, ਕੁਛ ਨਹੀਂ ਹੁੰਦਾ, ਜਿੰਨਾ ਮਰਜ਼ੀ ਬੇਕਾਰ ਸੋਚ ਲਓ। ਇਹ ਤੁਸੀਂ ਸੋਚਿਆ ਕਿ ਮੈਂ ਸਵੇਰੇ ਨਿਤਨੇਮ ਕਰਕੇ, ਵਾਹਿਗੁਰੂ ਮੰਤਰ ਕਰਕੇ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੈ। ਫਿਰ ਅਸੀਂ ਅਰਦਾਸ ਸ਼ੁਰੂ ਹੋ ਜਾਂਦੀ, ਸ਼੍ਰੀ ਭਗਵਤੀ ਜੀ ਸਹਾਇ, ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਇਹ ਕਿੱਥੇ ਲਿਖੀ ਹੋਈ ਆ? ਪਿੰਦਰਪਾਲ ਜੀ ਕਹਿੰਦੇ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ ਹੋਈ ਆ। ਅਰੇ ਗੁਰੂ ਗੁਰੂ ਗੋਬਿੰਦ ਸਿੰਘ ਤੋਂ ਕੋਈ ਰਚਨਾ ਨਹੀਂ ਹੈਗੀ। ਉਹਨਾਂ ਦੇ ਕੋਲ ਬਵੰਜਾ ਕਵੀ ਵੀ ਸੀਗੇ। ਅਸਲ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ। ਸਾਡਾ ਗੁਰੂ ਇੱਕੋ ਹੀ ਹੈ, ਗੁਰੂ ਗ੍ਰੰਥ ਸਾਹਿਬ, ਬਸ। ਔਰ ਗੁਰੂ ਗ੍ਰੰਥ ਸਾਹਿਬ ਜੋ ਹੈ, ਉਹਦੀ ਵਿਆਖਿਆ ਫਿਰ ਮੈਂ ਅੱਗੇ ਕਰਾਂਗਾ। ਤੁਹਾਨੂੰ ਇੰਨਾ ਕੁਝ ਮਿਲ ਰਿਹਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਜੋ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਮੁਸ਼ੱਕਤ ਰੱਸੀਆਂ ਬੰਨ੍ਹ ਟੁੱਟ ਗਏ, ਮੂੰਹ ਉਜਲੇ ਹੋ ਗਏ, ਮੂੰਹ ਚੋਂ ਚਿੱਟੇ ਰੰਗ ਦੀ ਤੁਹਾਡੀ ਜਿਹੜੀ ਆਭਾ ਹੈਗੀ ਆ, ਔਰਾ ਚਿੱਟੇ ਰੰਗ ਦਾ ਚਮਕਣ ਲੱਗ ਪਿਆ। ਤੇ ਯਮਰਾਜ ਵੀ ਕਹਿੰਦੇ, ਪਰੇ ਹੋ ਜਾਓ, ਆਉਣ ਦਿਓ, ਆਓ। ਔਰ ਤੁਸੀਂ ਯਮਰਾਜ ਦੇ ਵੀ ਪੂਜਨੀय ਬਣ ਗਏ। ਇਹ ਗੁਰੂ ਸਾਹਿਬ ਤੁਹਾਨੂੰ ਸਮਝਾ ਰਹੇ ਆ, ਗੁਰੂ ਗ੍ਰੰਥ ਸਾਹਿਬ ਜੀ ਸਮਝਾ ਰਹੇ ਆ, ਪਰ ਤੁਸੀਂ ਨਹੀਂ ਸਮਝਣਾ। ਸਾਡੇ ਕਈ ਪ੍ਰਚਾਰਕ ਆਉਂਦੇ, ਬਸ ਜਬਲੀਆਂ ਮਾਰਦੇ ਆ, ਇੱਕ ਚੁਗਲੀਆਂ ਕਰਦਾ ਰਹਿੰਦਾ ਆ, ਔਰ ਬਾਕੀ ਸਭ ਤੁਹਾਨੂੰ ਇੱਧਰੋਂ ਉੱਧਰ ਦੇ ਫਸਾ ਕੇ ਰੱਖਿਆ ਹੋਇਆ।
ਆਪਣਾ ਟਾਰਗੇਟ ਬਣਾਓ ਕਿ ਤੁਸੀਂ ਸੱਚਖੰਡ ਜਾਣਾ ਹੈ। ਸੋਚ ਤੋਂ ਬਾਹਰ ਆ ਜਾਓ। ਇੱਕੋ ਹੀ ਆਪਣਾ ਨਿਸ਼ਚੈ ਕਰ ਲਓ, ਨਿਸ਼ਚੈ ਕਰ ਆਪਣੀ ਜੀਤ ਕਰੋ। ਬਸ ਨਿਸ਼ਚੈ ਹੈ ਤੁਹਾਡਾ ਕਿ ਮੈਂ ਸੱਚਖੰਡ ਜਾਣਾ ਹੈ, ਚਾਹੇ ਕੁਛ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।